ਲੈ ਵੀ ਭਲਵਾਨੋ, ਤਰੀਕ ਹੋ ਗਈ ਅੱਜ ਕਿੰਨੀ? ਇੱਕੀ ਤਰੀਕ ਹੋ ਗਈ ਹੈ ਤੇ ਆਪਣਾ ਵੀ ਇੱਕ ਛੋਟਾ ਜਿਹਾ ਬਣ ਗਿਆ ਰਾਈਡ ਦਾ ਪਲਾਨ ਜਿਹਾ। ਕੰਮ ਦੀ ਰੁੱਤ ਤਾਂ ਬਹੁਤ ਹੈ, ਪਰ ਆਪਾਂ ਅਜੇ ਤਿੰਨ ਚਾਰ ਦਿਨ ਝੋਨਾ ਲਾਉਣਾ ਨਹੀਂਗਾ। ਪਨੀਰੀ ਥੋੜ੍ਹੀ ਜਿਹੀ ਨਿੱਕੀ ਹੈ ਤੇ ਭਈਆਂ ਨੂੰ ਕੰਮ ਦੇਤਾ ਹੈ ਤੇ ਆਪਣੀ ਵੱਟਾਂ ਵੋਟਾਂ ਪਾਈਆਂ ਪਈਆਂ, ਖੇਤ ਦਾ ਕੰਮ ਜਮਾਂ ਓਕੇ ਆ। ਤੇ ਸੋਚਿਆ ਚੱਲ ਵੀ ਦੋ ਕੁ ਦਿਨ ਆਪਾਂ ਕਿਤੇ ਘੁੰਮ ਆਈਏ। ਆਪਾਂ ਕਰ ਲਈ ਹੈ ਬਿਲਕੁਲ ਤਿਆਰੀ ਤੇ ਉਹ ਤੁਹਾਨੂੰ ਦਿਖਾਉਣਾ ਪਹਿਲਾਂ। ਲੈ ਭਲਵਾਨ ਆਪਣੇ ਬਿਲਕੁਲ ਰੈਡੀ ਖੜੇ ਆ। ਆਹ ਨਰੈਣ ਸਿੰਘ ਦਾ ਮੋਟਰਸਾਈਕਲ ਹੈ। ਆਪਾਂ ਆਪਦਾ ਟੈਂਟ ਟੁੰਟ ਨਾਲ ਲੈ ਲਿਆ। ਆਹ ਆਪਾਂ ਟੈਂਟ ਬੰਨ੍ਹ ਲਿਆ, ਦੋ ਕੁਰਸੀਆਂ ਸੀ ਆਪਣੇ ਕੋਲੇ, ਉਹ ਕੁਰਸੀਆਂ ਹੋ ਗਈਆਂ ਤੇ ਉਹਦੇ ਵਿੱਚ ਆਪਣੇ ਗੱਦੇ ਆ, ਦੋ ਗੱਦੇ ਆ ਹਵਾ ਭਰਨ ਵਾਲੇ, ਨਾਲ ਉਹਨਾਂ ਦਾ ਪੰਪ ਜਿਹਾ, ਸਲੀਪਿੰਗ ਬੈਗ ਹੈਗਾ। ਤੇ ਇਰਾਦਾ ਤਾਂ ਇਹੀ ਆ ਵੀ ਆਪਾਂ ਆਪਦਾ ਟੈਂਟ ਲਾਵਾਂਗੇ, ਜਿਹੜੀਆਂ ਦੋ ਰਾਤਾਂ ਰਹਿਣੀਆਂ, ਕੋਈ ਚੰਗਾ ਜਿਹਾ ਥਾਂ ਕਿਤੇ ਮਿਲ ਗਿਆ ਤਾਂ ਉੱਥੇ ਲਾਵਾਂਗੇ। ਇੱਕ ਮੈਂ, ਨਰੈਣ ਤੇ ਤੀਜਾ ਮੁੰਡਾ ਇੱਕ ਨਵਾਂ ਆਪਾਂ ਹਾਲੀ ਕੱਢਣਾ ਹੁਣ, ਉਹ ਹੈ ਪਿੰਦਰ ਸਿੰਘ। ਪਹਿਲੀ ਵਾਰ ਜਾ ਰਿਹਾ ਉਹ, ਅੱਜ ਤੋਂ ਪਹਿਲਾਂ ਉਹਨੇ ਕਿਤੇ ਬਾਈਕ ਤੇ ਕਿਤੇ ਨਹੀਂ ਗਿਆ ਗਾ, ਉਹਦੀ ਜ਼ਿੰਦਗੀ ਦਾ ਪਹਿਲਾ ਟੂਰ ਹੀ ਆ। ਚਲੋ ਵਧੀਆ ਰਵੇ ਤੇ ਆਪਾਂ ਤਾਂ ਨਹੀਂ ਪੱਕਾ ਹੀ ਹੋ ਜੇ। ਟਾਈਮ ਹੈਗਾ ਆਪਣਾ ਸੁਬਾਹ ਚਾਰ ਵਜੇ ਦਾ। ਹੁਣ ਸਾਰਾ ਸਮਾਨ ਬੰਨ੍ਹ ਕੇ ਆਪਾਂ ਬਿਲਕੁਲ ਰੈਡੀ ਕਰਤਾ ਤੇ ਤਿੰਨ ਵਜੇ ਦਾ ਅਲਾਰਮ ਲਾ ਲਿਆ ਤੇ ਚਾਰ ਵਜੇ ਨੂੰ ਆਪਾਂ ਤੁਰਨਾ ਹੈ। ਫਿਰ ਵੇਖਦੇ ਹਾਂ ਸਵੇਰੇ ਕੱਲ੍ਹ ਨੂੰ ਕਿਹੋ ਜਿਹਾ ਸਫ਼ਰ ਰਹਿੰਦਾ। ਹਜੇ ਗਾਂਹ ਕੁਛ ਆਈਡੀਆ ਹੈ ਨਹੀਂਗਾ ਕਿ ਜਿੱਥੇ ਜਾਣਾ ਉੱਥੇ ਠੰਡ ਹੈ, ਗਰਮੀ ਹੈ, ਉਹ ਜਾ ਕੇ ਪਤਾ ਲੱਗੂ ਵੀ ਕੀ ਮਾਹੌਲ ਹੈ। ਪਰ ਤਿਆਰੀ ਫੁੱਲ ਆ ਆਪਣੀ। ਹੁਣ ਆਪਾਂ ਲਾ ਲਏ ਪੈਨੀਅਰ, ਹੈ ਤਾਂ ਤੀਹ ਲੀਟਰ ਵਾਲੇ ਆ, ਪਰ ਸਮਾਨ ਬਹੁਤ ਪੈ ਗਿਆ, ਵਾਧੂ ਸਮਾਨ ਪੈ ਗਿਆ। ਹਜੇ ਵੀ ਗੁੰਜਾਇਸ਼ ਵਿੱਚ ਹੈਗੀ ਆ, ਪਾ ਸਕਦੇ ਸੀਗੇ, ਯਾਨੀ ਕਿ ਪੂਰੇ ਵਧੀਆ ਤੀਹ ਲੀਟਰ ਵਾਲੇ 'ਚ ਜਿੰਨੀ ਆਪਣੀ ਲੋੜ ਆ, ਆਪਣਾ ਹਫਤਾ ਘੁੰਮਣ ਜਾਣਾ ਨਾ, ਸਾਰਾ ਸਮਾਨ ਪੈ ਸਕਦਾ, ਕੋਈ ਸਮੱਸਿਆ ਨਹੀਂ। ਚੈਨ ਚੂਨ ਆਪਾਂ ਜਮਾਂ ਕਲੀਨ ਕਰਤੀ ਹੈ, ਕਲੀਨ ਕਰਕੇ ਆਹ ਡਿੱਗਿਆ ਪਿਆ ਗੰਦ ਪਿਆ ਜਿੱਦਾਂ ਲਿਊਬ ਲਿਊਬ ਲਾਤੀ ਹੈ। ਟੈਂਕੀ ਆਪਣੀ ਫੁੱਲ ਹੀ ਆ। ਬਸ ਫਿਰ ਸਵੇਰੇ ਤੁਰਦੇ ਆ ਚਾਰ ਵਜੇ। ਫਿਰ ਚਾਰ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਮੋਟਰਸਾਈਕਲ ਤਾਂ ਆਪਣੇ ਰਾਤ ਦੇ ਰੈਡੀ ਕੀਤੀ ਤੇ ਨਰਾਇਣ ਸਿੰਘ ਪੰਜ ਮਿੰਟ ਲੇਟ ਪਹੁੰਚਿਆ, ਜਿਹੜਾ ਰਾਤ ਕਹਿੰਦੇ ਅਸੀਂ ਚਾਰ ਦਾ ਮਤਲਬ ਚਾਰ।
ਚਾਰ ਹੀ ਸੀਗਾ, ਮੈਂ ਘਰੋਂ ਆਉਂ ਹੀ ਤੁਰਨ ਲੱਗੇ ਟਾਈਮ ਹੋ ਗਿਆ, ਲੱਗ ਗਿਆ।
ਉਹ ਪਿੰਦਰ ਨੂੰ ਫੋਨ ਲਾਇਆ ਮੈਨੂੰ, ਮੈਂ ਤੁਰ ਪਏ, ਮੈਂ ਕਿਹਾ ਨਰਾਇਣ ਨਹੀਂ ਆਇਆ। ਆਂਹਦਾ ਨਰਾਇਣ ਕਹਿੰਦਾ ਮੈਂ ਤਾਂ ਉੱਥੇ ਪਹੁੰਚ ਗਿਆ। ਉਦੋਂ ਮੈਂ ਤੂੰ ਆ ਹੀ ਗਿਆ, ਤੇਰੀ ਇੱਜ਼ਤ ਰਹਿ ਗਈ ਤੇਰੀ।
ਮੈਂ ਉਹਨੂੰ ਫੋਨ ਮੰਮੀ ਨੂੰ ਐ ਸੀ ਨਾ ਘਰਦਿਆਂ ਨੂੰ।
ਲੈ ਵੀ ਭਲਵਾਨੋ, ਕੰਮ ਬਿਲਕੁਲ ਰੈਡੀ ਹੈ ਤੇ ਹੁਣ ਆਪਾਂ ਬਸ ਤੁਰਦੇ ਆਂ। ਬੰਦਾ ਆਪਣਾ ਤਲਵੰਡੀ ਇੱਕ ਵੇਟ ਕਰੀ ਜਾਂਦਾ ਆਪਣੀ ਕਰਾਂ। ਚੱਲ ਵੀ ਨਰਾਇਣ ਸਿੰਘ, ਪਾ ਹੈਲਮਟ ਦਾ ਵਦਾ। ਲੈ ਵੀ ਮੁੰਡੇ ਬਿਲਕੁਲ ਹੋ ਗਏ ਰੈਡੀ। ਟਾਈਮ ਤਾਂ ਮਾੜਾ ਜਿਹਾ ਪੰਜ ਸੱਤ ਦਸ ਮਿੰਟ ਉੱਤੇ ਹੀ ਹੋ ਗਏ ਆ, ਪਰ ਕੋਈ ਗੱਲ ਨਹੀਂ, ਇੰਨਾ ਕੁ ਤਾਂ ਚੱਲਦਾ ਹੀ ਆ, ਜ਼ਿਆਦਾ ਨਹੀਂ ਲੇਟ ਹੋਣਾ ਚਾਹੀਦਾ। ਤਲਵੰਡੀ ਵਾਲਾ ਬੰਦਾ ਵੀ ਆਪਣਾ ਬਿਲਕੁਲ ਰੈਡੀ ਹੈ ਤੇ ਉਹਦਾ ਫੋਨ ਵੀ ਆ ਗਿਆ। ਵਾਹਿਗੁਰੂ ਤੇਰਾ ਹੀ ਆਸਰਾ ਸੱਚਾ ਪਾਤਸ਼ਾਹ, ਹੁਣ ਤੇਰਾ ਫੋਨ ਕਿਵੇਂ ਚੱਕੀਏ?
ਹੈਲੋ, ਟੂਲ ਪਲਾਜ਼ੇ ਤੇ ਆ ਗਏ ਰੈਡੀ ਤੇ ਚੱਲੇ ਹੈਗੇ ਆਪਾਂ ਅੱਜ ਸੱਚ ਪਾਸ। ਸੱਚ ਪਾਸ ਇੱਥੋਂ ਹੈਗਾ ਆਪਣੋਂ ਚਾਰ ਸੌ ਅਠਾਈ ਕਿਲੋਮੀਟਰ ਹੈ। ਆ ਆ ਗਿਆ ਆਪਣਾ ਨਵਾਂ ਬੰਦਾ, ਇਹ ਹੈਗਾ ਪਿੰਦਰ ਸਿੰਘ। ਇਹ ਆਪਦੀ ਜ਼ਿੰਦਗੀ ਦਾ ਅਜੇ ਪਹਿਲੀ ਵਾਰ ਚੱਲਿਆ ਤੇ ਇਹ ਪੁੱਛਦਾ ਸੀ, ਆਂਦਾ ਹੈਲਮਟ ਬਈ ਸਿਰ ਤੇ ਪਾ ਕੇ ਹੀ ਜਾਣਾ ਹੈ? ਆਂਦਾ ਗਰਮੀ ਲੱਗਦੀ ਆ। ਇਹਨੂੰ ਸਮਝਾਇਆ ਵੀ ਹੈਲਮਟ ਵਾਕਈ ਪਾ ਕੇ ਹੀ ਜਾਣਾ ਆਪਾਂ, ਬਾਅਦ ਚ ਪਾ ਕੇ ਨਹੀਂ ਜਾਣਾਗਾ, ਸਿਰ ਤੇ ਹੀ ਪਾਉਣਾ ਹੈ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਤੁਰ ਪਏ ਆ, ਖਿੱਚਦੇ ਹਾਂ ਵਾਟ ਆਪਾਂ ਹੁਣ। ਹਾਂ ਲੈ ਵੀ ਆ ਆ ਗਏ ਆਪਾਂ ਮਖੂ, ਤੇ ਇਹ ਸੁੱਖ ਨਾਲ ਫਾਟਕ ਨਾ ਲੱਗੇ ਹੀ ਮਿਲਦੇ ਜਦੋਂ ਮਰਜ਼ੀ ਆ ਜਾਓ। ਹਾਂ, ਅੱਜ ਮਾੜੇ ਜਿਹੇ ਖੁੱਲੇ, ਹੁਣੇ ਹੀ ਖੁੱਲੇ ਹਜੇ ਇਹ ਤਾਂ, ਜਦੋਂ ਮਰਜ਼ੀ ਆਓ, ਮਤਲਬ ਐਡੀ ਲੰਮੀ ਲਾਈਨ ਮਿਲਣੀ ਮਿਲਣੀ ਆ। ਚਲੋ ਮੋਟਰਸਾਈਕਲ ਦਾ ਫਾਇਦਾ, ਬੰਦਾ ਐ ਲੰਘ ਲੁੰਘ ਜਾਂਦਾ ਵਿੱਚ ਹੀ ਇਹਦੀ ਹੋ ਕੇ। ਲੈ ਵੀ ਆਪਾਂ ਪਹੁੰਚ ਗਏ ਤਰਨ ਤਾਰਨ ਤੇ ਹਜੇ ਸੂਰਜ ਨਹੀਂ ਚੜਿਆ, ਮੌਸਮ ਠੰਡਾ ਹੀ ਹੈ ਤੇ ਕੋਸ਼ਿਸ਼ ਇਹੀ ਹੈ ਵੀ ਗਰਮੀ ਹੋਣ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਘੱਟ ਟੈਂਪਰੇਚਰ 'ਚ ਪਹੁੰਚ ਗਏ ਤੇ ਸੌਖੇ ਰਵਾਂਗੇ। ਲੈ ਵੀ ਨਰਾਇਣ ਸਿੰਘ ਨੇ ਤੇਲ ਨਹੀਂ ਪਵਾਇਆ ਸੀਗਾ, ਥੋੜ੍ਹਾ ਜਿਹਾ ਸੀਗਾ ਨੇ ਤੇਲ, ਚਲੋ ਪਵਾ ਹੀ ਲਈਏ। ਨਾਲੇ ਫਿਰ ਨਵਾਂ ਬੰਦਾ ਕਹਿੰਦਾ ਆਪਣਾ ਵੀ ਥੋੜ੍ਹਾ ਜਿਹਾ ਮੈਂ ਸਾਹ ਲੈਣਾ, ਨਵਾਂ ਨਾ ਹਜੇ ਹੌਲੀ ਹੌਲੀ ਸੈੱਟ ਹੋ ਜਾਊਗਾ ਚੱਲ ਕੇ। ਲੈ ਵੀ ਸੂਰਜ ਵੀ ਨਿਕਲਿਆ ਤੇ ਥੋੜਾ ਚਿਰ ਨੂੰ ਹੁਣ ਸੂਰਜ ਦੀ ਲੋ ਲੋ ਪਊਗੀ, ਲੋ ਕਹਿੰਦੇ ਨਹੀਂ ਪੈਂਦੀ, ਆਪਾਂ ਉਦੋਂ ਨੂੰ ਠੰਡੇ ਥਾਂ ਜਾ ਵੜਾਂਗੇ। ਤਾਂ ਜੀ ਆਪਾਂ ਪਹੁੰਚ ਗਏ ਅੰਮ੍ਰਿਤਸਰ ਤੇ ਸਾਹਮਣੇ ਆਪਣੇ ਹੈਗਾ ਗੋਲਡਨ ਗੇਟ, ਪਰ ਆਪਾਂ ਅੱਜ ਉਧਰ ਨੂੰ ਨਹੀਂ ਜਾਣਾ, ਆਪਾਂ ਥੋੜਾ ਜਿਹਾ ਪੁਲ ਤਾਂ ਚੜ ਜਾਣਾ, ਆਪਾਂ ਜਾਣਾ ਗੁਰਦਾਸਪੁਰ ਨੂੰ। ਸਵੇਰ ਸਵੇਰ ਦਾ ਮਾਹੌਲ ਜਿਹਾ ਸੋਹਣਾ ਲੱਗਦਾ, ਹਜੇ ਮੌਸਮ ਠੰਡਾ ਹੀ ਆ, ਕੋਈ ਨਹੀਂ ਗਰਮੀ ਨਹੀਂ ਮਹਿਸੂਸ ਹੁੰਦੀ ਭੋਰਾ ਵੀ, ਤੇ ਆਨੰਦ ਆ ਰਿਹਾ ਵਧੀਆ। ਲਓ ਜੀ ਕਰੋ ਦਰਸ਼ਨ ਫਿਰ, ਵਾਹਿਗੁਰੂ ਤੇਰਾ ਹੀ ਆਸਰਾ, ਤੇਰਾ ਹੀ ਆਸਰਾ। ਲੈ ਵੀ ਸੂਰਜ ਕੇਰਾਂ ਤਾਂ ਉਵੇਂ ਨਿਕਲਿਆ ਜਿਵੇਂ ਰੋਜ਼ ਹੀ ਨਿਕਲਦਾ ਹੈ, ਤੇ ਪਰ ਹੁਣ ਹੋ ਗਏ ਬੱਦਲ, ਬੱਦਲ ਜੇ ਹੋ ਗਏ ਆ ਤੇ ਮੌਸਮ ਬਣ ਗਿਆ ਬੜਾ ਸੁਹਾਣਾ, ਤੇ ਮੋਟਰਸਾਈਕਲ ਵਾਸਤੇ ਇਹੋ ਜਿਹਾ ਹੀ ਚਾਹੀਦਾ ਮੌਸਮ। ਜਿਵੇਂ ਗਰਮੀ ਸੀਗੀ ਔਖੇ ਹੋਣਾ ਸੀਗਾ, ਪਰ ਬਚਤ ਹੋ ਗਈ ਹੈ। ਆਪਾਂ ਨੂੰ ਟੂਲ ਪਲਾਜ਼ੇ ਦਾ ਕੋਈ ਚੱਕਰ ਨਹੀਂ, ਜਿੱਧਰ ਦੀ ਮਰਜ਼ੀ ਲੰਘ ਜਾਓ, ਬੇਫਿਕਰ ਹੋ ਕੇ। ਚਲੋ ਨਰਾਇਣ ਸਿਆਂ ਖਿੱਚ ਦੇ ਕੰਮ ਕਰਾਂ। ਫੈਮਿਲੀ ਵੈਸ਼ਨੂੰ ਢਾਬਾ ਵਾਸੀਆਂ ਹੀ ਆਉਣ ਲੱਗ ਪਈਆਂ ਸੀ ਤੇ ਥੋੜੇ ਮੁੱਛ ਮਰੋੜ ਚਾ ਮੁੱਛ ਆਪਦੀ ਮਰੋੜ ਨਹੀਂ ਕੀ ਦੁਕਾਨ ਵਾਲੇ ਦੀ। ਲੈ ਵੀ ਆਪਾਂ ਚਾਹ ਪੀਣੀ ਅੱਜ ਮੁੱਛ ਮਰੋੜ, ਤੇ ਕੱਪ ਨੂੰ ਫੜਾਉਣ ਲੱਗੇ ਆਪਾਂ ਆਪਦਾ, ਜੇ ਮੰਨ ਗਿਆ ਤਾਂ ਆਹ ਕੱਪ ਭਰਾ ਲੈਣਾ, ਫੇਰ ਨਹੀਂ ਛੇਤੀ ਆਪਾਂ ਨੂੰ ਚਾਹ ਦੀ ਲੋੜ ਪੈਂਦੀ। ਬਾਕੀ ਵੇਖਦੇ ਕੀ ਕਹਿੰਦਾ।
ਜਿਹੜੇ ਢਾਬੇ ਤੇ ਖੜ ਗਏ ਸੀ, ਬੋਰਡ ਵੇਖ ਕੇ ਵੀ ਮੁੱਛ ਮਰੋੜ ਚਾਹ, ਤੇ ਉਹਨਾਂ ਕੋਲ ਦੁੱਧ ਹੀ ਨਹੀਂਗਾ। ਹੁਣ ਦੁੱਧ ਲੈਣ ਗਏ ਆ, ਵੇਖੋ ਕਿੱਥੋਂ ਕੁ ਲੈਣ ਗਏ ਆ ਤੇ ਕਦੋਂ ਕੁ ਆਉਂਦੇ। ਹੁਣ ਕਸੂਤੇ ਜਿਹੇ ਹੋ ਗਏ ਆ, ਜਿੰਨਾ ਕੁ ਟਾਈਮ ਜਿਹਾ ਖਰਾਬ ਹੋਣਾ ਤਾਂ ਹੋਇਆ ਬਾਈ। ਹੁਣ ਵੇਟ ਕਰ ਲਈਏ ਦਸ ਮਿੰਟ, ਵੇਖੋ ਦੁੱਧ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਗਾਂਹ ਪੀਣਾ ਕਦੋਂ। ਲੈ ਵੀ ਆ ਬਾਈ ਮਿਲੇ ਕੋ ਸਹੀ ਨਹੀਂ ਸ਼੍ਰੀਨਗਰ ਘੁੰਮਣ ਚੱਲੇ ਆ। ਆਂਦੇ ਜੀ ਮੋਟਰਸਾਈਕਲ ਤੇ ਫੋਟੋ ਕਰਾਉਣੀ ਆ। ਮੈਂ ਕਰਾਓ ਬਾਈ। ਸ਼੍ਰੀਨਗਰ ਕਿ ਕਿਤੇ ਹੋਰ ਜਾਓਗੇ?
ਇਹ ਜੇ ਦੇਖ ਲੈਂਦੇ ਆ ਜੀ।
ਅੱਛਾ, ਪੱਕਾ ਕੁਛ ਨਹੀਂ ਸੋਚਿਆ, ਬਸ ਤੁਰ ਪਏ ਆ ਕਿਹੜਾ।
ਕੁਛ ਨਹੀਂ ਸੋਚਿਆ, ਘਰੋਂ ਤੁਰ ਪਏ, ਤੁਰ ਪਏ ਘਰੋਂ ਹੀ ਤੁਰ ਪਏ, ਕੋਈ ਸੋਚਿਆ ਨਹੀਂ ਕੁਛ ਨਹੀਂ।
ਸਹੀ ਹੈ, ਸਹੀ ਹੈ, ਠੀਕ ਹੈ ਵੀਰੇ, ਓਕੇ ਜੀ, ਓਕੇ ਬਾਈ, ਓਕੇ।
ਠੀਕ ਹੈ ਜੀ, ਓਕੇ ਸਰ।
ਲੈ ਵੀ ਚਾਹ ਪਾਣੀ ਪੀ ਲਿਆ ਮੁੰਡੇ ਨੇ, ਪਰ ਚਾਹ ਨਾਲ ਮੁੱਛ ਮਰੋੜ ਚਾਹ ਦਾ ਕੰਮ ਤਾਂ ਕੋਈ ਹੈ ਨਹੀਂ ਸੀ ਵਿੱਚ ਇਹਦੇ, ਪਰ ਫੇਰ ਵੀ ਦੁੱਧ ਦੁੱਧ ਮੁੱਕਿਆ ਸੀ ਇਹਨਾਂ, ਅੱਧਾ ਪੌਣਾ ਘੰਟਾ ਲੱਗ ਗਿਆ ਆ ਸਾਰਾ ਕੁਝ ਪਾਉਣ ਪਾਉਣ ਤੇ ਟਾਈਮ ਵਾਹਵਾ ਲੱਗ ਹੀ ਜਾਂਦਾ। ਹੁਣ ਖਿੱਚਦੇ ਆ ਵਾਟ। ਲਓ ਵੀ ਆਪਾਂ ਕਿੰਨੇ ਵੱਜ ਗਏ? ਅੱਠ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਆਪਾਂ ਪਹੁੰਚ ਗਏ ਪਠਾਨਕੋਟ। ਤੇ ਸੂਰਜ ਵੀ ਮਾੜੇ ਮਾੜੇ ਰੰਗ ਜੇ ਵਿਖਾਉਣ ਲੱਗ ਪਿਆ, ਸੇਕ ਜਿਹਾ ਪੈਂਦਾ ਥੋੜਾ ਥੋੜਾ, ਪਰ ਹਾਂ ਪਰ ਬੱਦਲ ਜੇ ਹੈਗੇ, ਉਹ ਬਚਦਾ ਜਿਵੇਂ ਆਮ ਟੈਂਪਰੇਚਰ ਨਾਲ ਤਾਂ ਘੱਟ ਹੀ ਆ, ਪਰ ਹੈਗਾ ਅਸਰ ਥੋੜਾ ਜਿਹਾ। ਚਲੋ ਕੋਈ ਗੱਲ ਨਹੀਂ, ਉਹਨੂੰ ਵੀ ਕਰ ਲੈਣ ਦੇ ਮਰਜ਼ੀ ਆਪਦੀ ਤੇ ਆਪਾਂ ਕਰਾਂਗੇ ਆਪਦੀ ਮਰਜ਼ੀ। ਲਓ ਵੀ ਸਾਹਮਣੇ ਬੋਰਡ ਆ ਗਿਆ ਤੇ ਡਲਹੌਜੀ ਅੱਸੀ ਤੇ ਚੰਬਾ ਇੱਕ ਸੌ ਅਠਾਰਾਂ। ਲੈ ਵੀ ਭਲਵਾਨੋ, ਕੇਰਾਂ ਆ ਗਏ ਆ ਪਹਾੜਾਂ 'ਚ, ਤੇ ਪਹਾੜ ਆਪਣੇ ਆਪ ਦੇ ਹੀ ਆ, ਹਜੇ ਪੰਜਾਬ ਦੇ ਹੀ ਆ, ਹਿਮਾਚਲ ਵਾਲੇ ਤਾਂ ਹੈ ਨਹੀਂ ਗੇ। ਨਵਾਂ ਬੰਦਾ ਆਪਣਾ ਪੂਰਾ ਖੁਸ਼ ਹੋਇਆ ਫਿਰਦਾ, ਸਾਨੂੰ ਨੇੜੇ ਨਹੀਂ ਲੱਗਣ ਦਿੰਦਾ। ਹੁਣ ਪਹਾੜ ਵੇਖ ਕੇ ਮੱਛਰ ਗਿਆ ਵਾ, ਮੈਂ ਖਿੱਚੀ ਆਉਂਦਾ ਕੰਮ। ਹੁਣ ਉਹ ਆ ਗਿਆ ਢਾਬਾ ਸਤੀਸ਼ ਪੰਜਾਬੀ ਵੈਸ਼ਨੂੰ ਢਾਬਾ, ਇੱਥੋਂ ਖਾਂਦੇ ਰੋਟੀ। ਭੁੱਖ ਵਾਹਵਾ ਲੱਗੀ ਪਈ ਸੀਗੀ। ਟਾਈਮ ਤਾਂ ਹਜੇ ਹੋਇਆ ਹੈਗਾ, ਕਿੰਨਾ ਹੋਇਆ ਟਾਈਮ? ਪੌਣੇ ਨੌ ਦਾ ਟਾਈਮ ਹੋ ਗਿਆ, ਪਰ ਭੁੱਖ ਲੱਗੀ ਐ। ਸਿੱਧਿਆਂ ਦੇ ਉੱਠੇ ਕਰਕੇ ਖਾਂਦੇ ਰੋਟੀ। ਨਰੈਣ ਭਰਾਉਂਦਾ ਹਵਾ ਆ ਜਾਵੇ। ਪਾਣੀ ਖਾ ਲਿਆ ਤੇ ਹੁਣ ਆਪਾਂ ਤੁਰ ਪਏ ਆ। ਟਾਈਮ ਹੋ ਗਿਆ, ਕਿੰਨਾ ਹੋ ਗਿਆ? ਨੌ ਚਾਲੀ ਹੋ ਗਏ ਆ ਤੇ ਗਰਮੀ ਵਾਹਵਾ ਹੈ। ਜਦੋਂ ਖੜ ਜਾਂਦੇ ਉਦੋਂ ਮੁੜਕਾ ਜਿਹਾ ਆਉਂਦਾ, ਤੁਰੇ ਜਾਂਦਾ ਤਾਂ ਕੰਮ ਠੀਕ ਆ। ਕਹਿੰਦੇ ਬੈਗ ਖੁੱਲ ਗਿਆ, ਬਾਹਲੀ ਘੈਂਟ ਚੀਜ਼ ਨਾਲ ਬੰਨੀ ਫਿਰਦਾ ਸੀ, ਸਾਫੇ ਨਾਲ ਬੰਨ ਕੇ ਲਿਆਇਆ ਸੀਗਾ। ਇਹਦੋਂ ਤਾਂ ਊਂ ਮੋਢੇ 'ਚ ਹੀ ਪਾ ਲੈਂਦਾ, ਵਧੀਆ ਰਹਿੰਦਾ। ਚੱਲ ਕੋਈ ਨਾ, ਬੰਨ ਫਿਰ ਦਵਾ ਦਵਾ। ਲੈ ਵੀ ਇੱਕ ਬੈਗ ਨੂੰ ਬੰਨਣ ਵਾਸਤੇ ਦੋ ਬੰਦੇ ਵਾਹਵਾ ਜੱਦੋ ਜਹਿਦ ਕਰੀ ਜਾਂਦੇ ਆ। ਵੇਖੋ, ਕੋਈ ਨਾ ਕੋਈ ਨਾ, ਬੰਨੋ ਬੰਨੋ, ਬਾਜੂਗਾ। ਪਿੱਛੇ ਥੋੜਾ ਮੀਂਹ ਮੂੰਹ ਨਾਲ ਖਾਰਾਂ ਜਿਹੀਆਂ ਵਾਹਵਾ ਪਈਆਂ ਸੀਗੀਆਂ, ਸੜਕ ਟੁੱਟੇ। ਰੋਡ ਨਵਾਂ ਇਹ? ਅੱਛਾ, ਗਾਂਹ ਦਾ ਰੋਡ ਨਵਾਂ ਬਣ ਗਿਆ। ਹਾਂ, ਪਿੱਛੇ ਉੱਥੇ ਥੋੜਾ ਜਿਹਾ ਬੁਰਾ ਹਾਲ ਸੀ। ਹਿਮਾਚਲ 'ਚ ਸ਼ਾਮਲ ਹੋ ਗਏ ਆ। ਇਦੋਂ ਪਹਿਲਾਂ ਆਪਾਂ ਪੰਜਾਬ 'ਚ ਤੁਰੇ ਫਿਰਦੇ ਸੀ। ਆਪਣੇ ਪਹਾੜ ਵੀ ਵਾਹਵਾ ਆਪਣੇ ਕੋਲੇ, ਕੋਈ ਐਮਰਜੈਂਸੀ ਹੋਵੇ ਤਾਂ ਇਹਨਾਂ ਪਹਾੜਾਂ ਨਾਲ ਵੀ ਸਾਰ ਸਕਦੇ ਆ ਆਪਾਂ, ਸਰ ਜੂਗਾ ਡੰਗ। ਹੁਣ ਆਪਾਂ ਵੜ ਗਏ ਹਿਮਾਚਲ 'ਚ, ਘੈਂਟ ਜਿਹਾ ਵੀ ਆ ਗਿਆ। ਆਹਾ ਹਾ ਹਾ, ਠੰਡ ਤਾਂ ਕੋਈ ਹੋਈ ਨਹੀਂ, ਚਲੋ ਗਰਮੀ ਤਾਂ ਹੈਗੀ ਆ, ਪਰ ਵਿਊ ਸੋਹਣਾ ਇੱਥੇ ਜੇ।
ਚੱਲ ਕੋਈ ਨਾ, ਠੰਡਾ ਵੀ ਆ ਜਾਊਗਾ। ਕਿੱਡਾ ਵੱਡਾ ਪਹਾੜ ਆ, ਐਂ ਜਿਹਾ ਲੱਗਦਾ ਪਹਾੜ ਦਾ ਜਿਵੇਂ ਡਿੱਗਣ ਨੂੰ ਫਿਰਦਾ ਹੁੰਦਾ ਏ, ਹਨਾ? ਸੋਹਣਾ ਸੋਹਣਾ ਆ। ਹਿੰਦੀ ਫਿਲਮਾਂ 'ਚ ਡਾਕੂ ਵਾਲੇ ਸੀਨ 'ਚ ਇਹੋ ਜਿਹੇ ਪਹਾੜਾਂ 'ਚ ਹੁੰਦੇ ਸੀ ਉਹ। ਛਿਆਲੀ ਤੇ ਬਰਮੌਰ ਇੱਕ ਸੌ ਨੌਂ, ਡਲਹੌਜੀ ਸੱਤ, ਤੇ ਆਪਾਂ ਥੋੜਾ ਜਿਹਾ ਗਾਂਹ ਜਾ ਕੇ ਬਾਰਾਂ ਤੇਰਾਂ ਕਿਲੋਮੀਟਰ ਤੋਂ ਜਾ ਕੇ ਖੱਬੇ ਮੁੜ ਜਾਣਾ ਸੱਚ ਪਾਸ ਵੱਲ ਨੂੰ। ਵੇਖਦੇ ਆ ਸੜਕ ਕਿੱਥੇ ਕਾ ਜੇ। ਬਣੀ ਖੇਤ ਪਹੁੰਚ ਗਏ ਆਪਾਂ, ਬਣੀ ਖੇਤ ਆ ਗਏ ਆ। ਇੱਥੇ ਆ ਕੇ ਮੌਸਮ ਜਿਹਾ ਬਦਲ ਗਿਆ, ਹੁਣ ਹਵਾ ਠੰਡੀ ਠੰਡੀ ਜਿਹੀ ਲੱਗਦੀ ਹੈ, ਹੁਣ ਮਾਹੌਲ ਸੈੱਟ ਆ, ਹੁਣ ਵਧੀਆ ਲੱਗਦਾ। ਪੰਦਰਾਂ ਹਾਂ, ਤੁਸੀਂ ਵੇਖਿਆ ਖੜ ਕੇ? ਵਾਹ ਯਾਰ, ਕੀ ਬਾਤ ਆ, ਘੈਂਟ ਆ ਵਿਊ, ਬਹੁਤ ਸੋਹਣਾ, ਕਿਆ ਸੀਨ ਹੈ ਯਾਰ, ਵਾਹ। ਹਾਂ, ਨਹੀਂ ਰੋਕੀ ਵੇਣਾ ਬਾਈ, ਬਹੁਤ ਸੋਹਣਾ ਮਾਹੌਲ ਆ ਯਾਰ, ਇਹ ਤਾਂ ਕਮਾਲ ਹੀ ਹੋ ਗਈ, ਬਹੁਤ ਸੋਹਣਾ ਹੈ। ਆ ਗਿਆ, ਆ ਗਿਆ ਮੈਂ, ਚੱਲੋ ਤੁਸੀਂ। ਹੁਣ ਆਪਾਂ ਥੱਲੇ ਆਈ ਜਾਂਦੇ ਆਪਾਂ, ਉਹ ਡੈਮ ਦੇਖਿਆ ਸੀ ਉੱਤੋਂ ਖੜ ਕੇ ਜਮਾਂ ਉਹਦੇ, ਹੁਣ ਆਪਾਂ ਕੋਲੇ ਜਾ ਵੜਨਾ, ਫੇਰ ਉਹਨੂੰ ਦੇਖਦੇ ਹਾਂ ਤਸੱਲੀ ਨਾਲ ਖੜ ਕੇ ਕਿਹੋ ਜਿਹਾ ਮਾਹੌਲ ਆ ਉਹਦਾ। ਆਪਾਂ ਡੈਮ ਦੇ ਬਿਲਕੁਲ ਨੇੜੇ ਆ ਗਏ ਆ, ਬਹੁਤ ਸੋਹਣਾ ਵਿਊ ਬਣਦਾ ਇੱਥੇ ਬਈ। ਇੱਥੇ ਬੋਟਾਂ ਬਾਟਾਂ ਵੀ ਹੈਗੀਆਂ, ਉਧਰ ਦੇਖਦੇ ਆ ਟਰਾਈ ਕਰਕੇ, ਜੇ ਗੱਲ ਬਣ ਗਈ ਤਾਂ ਕੋਈ ਗੇੜੇ। ਹਾਂ, ਇੱਧਰ ਹੀ ਇੱਧਰ ਹੀ ਜਾਣਾ ਆਪਾਂ, ਆਪਾਂ ਉਹ ਪਰਲੇ ਪਾਸੇ ਜਾਣਾ, ਉਧਰਲੀ ਬੋਟਾਂ ਉਧਰ ਹੀ ਹੁੰਦੀ ਆ ਪਰਲੇ ਪਾਸੇ। ਵਾਹਵਾ ਲੋਕ ਦੇਖਣ ਆਉਂਦੇ ਇੱਥੇ ਖੜੇ ਆ, ਬਹੁਤ ਘੈਂਟ ਲੱਗਦਾ ਵੇਖਣ ਨੂੰ, ਸੋਹਣਾ ਵਿਊ ਇੱਥੇ ਵੀ। ਵੇਖਦੇ ਆ ਮਾੜਾ ਜਿਹਾ ਗਾਂਹ ਚੱਲ ਕੇ, ਜੇ ਕਿਸੇ ਨੇ ਨਾ ਰੋਕਿਆ ਤਾਂ। ਪੁਲਿਸ ਵਾਲੇ ਬੈਠੇ ਤਾਂ ਹੈ, ਪਰ ਏਡੀ ਗੱਲ ਕੋਈ ਹੈ ਨਹੀਂ ਇਹਨਾਂ ਲੱਗਦਾ। ਲੈ ਬਈ ਭਲਵਾਨੋ, ਆ ਆ ਗਿਆ ਪੁਲ। ਇੱਧਰ ਜਮਾਂ ਆਪਣੇ ਖੱਬੇ ਪਾਸੇ ਕੁਛ ਨੀ ਗਾ, ਇੱਧਰ ਸਾਰਾ ਪਾਣੀ ਸਟੋਰ ਕੀਤਾ ਵਾ। ਅੱਗੇ ਜਾ ਕੇ ਉਹ ਤੇ ਬੋਟਾਂ ਬਾਟਾਂ ਜਿਹੀਆਂ ਫਿਰਦੀਆਂ, ਉਹ ਵੇਹਣੇ ਮਾਹੌਲ ਕੀ ਬਣਦਾ। ਚਮੇਰਾ ਡੈਮ ਹੈ ਇਹਦਾ ਨਾਂ, ਚਮੇਰਾ ਡੈਮ। ਆ ਡੈਮ ਦੇ ਵਿੱਚ ਇੱਧਰ ਤਾਂ ਲੱਕੜਾਂ ਲੁੱਕੜਾਂ ਹੀ ਬਹੁਤ ਇਕੱਠੀਆਂ ਹੋਈਆਂ ਪਈਆਂ ਇੱਥੇ ਤਾਂ, ਬਾਹਲੀਆਂ ਲੱਕੜਾਂ ਨਰਾਇਣ ਨਜਾਇਜ਼ ਹੀ ਹੈ ਨਾ। ਇਹ ਸਪੀਡ ਬੋਟ ਹੈ, ਲੱਕੜਾਂ ਹੀ ਆ ਨਾ, ਕੰਧ ਜਿਹੀ ਬਣਾਈ ਬੈਠੇ ਵਿੱਚ, ਪਤਾ ਨਹੀਂ ਕੀ ਹਿਸਾਬ ਕਿਤਾਬ ਜਿਹਾ ਉਹ। ਸੋਹਣਾ ਪਰ ਮਾਹੌਲ ਸੋਹਣਾ, ਹਵਾ ਠੰਡੀ ਠੰਡੀ ਆਉਂਦੀ ਇੱਥੇ, ਨਜ਼ਾਰਾ ਹੀ ਹੈ। ਇੱਥੇ ਕੋਈ ਹੋਵੇ ਨਾ ਟੈਂਟ ਲਾਉਣ ਨੂੰ ਜਗ੍ਹਾ, ਇੱਥੇ ਰਹਿਣ ਵਾਲਾ ਕੰਮ ਆ, ਪਰ ਹੈ ਨਹੀਂ ਕੋਈ ਮਾਹੌਲ ਇੱਥੇ ਉਵੇਂ। ਲੈ ਵੀ ਆ ਚਮੇਰਾ ਡੈਮ ਟੱਪ ਕੇ ਆਏ ਆ, ਗਾਂਹ ਇੱਕ ਚੰਗਾ ਸੋਹਣਾ ਬਾਜ਼ਾਰ ਜਿਹਾ ਬਣਿਆ ਵਾ। ਥੱਲੇ ਉਹ ਉਧਰ ਬੋਟਿੰਗ ਬਾਟਿੰਗ ਜੀ ਹੋਈ ਜਾਂਦੀ ਆ, ਛੋਟੀ ਜਿਹੀ ਪਾਰਕਿੰਗ ਆ। ਆ ਨਵਾਂ ਡਰਾਈਵਰ ਆਪਣਾ ਪਿੰਦਰ ਸਿੰਘ ਆ, ਆਂਦਾ ਜੈਕਟ ਨਾਲ ਗਰਮੀ ਲੱਗਦੀ, ਲਾਹ ਕੇ ਇਹਨੇ ਬੈਗ 'ਚ ਪਾ ਲਈ। ਤੇ ਬੈਗ ਬੰਨਣ ਨੂੰ ਜਿਹੜੀ ਇਹਨੇ ਆ ਮੰਗਾਈ ਹੈ ਨਾ ਚੀਜ਼, ਕੈਨੇਡਾ ਤੋਂ ਇੰਪੋਰਟ ਕਰਾਈ ਹੈ ਸਪੈਸ਼ਲ।
ਸਫਾ ਸੱਚੀ ਨਾ ਯਾਰ, ਝੂਠ ਮਾਰੇ ਨਹੀਂ ਆਪਾਂ ਕਦੇ। ਹੁਣ ਸ਼ੇਕ ਸ਼ੂਕ ਪੀਨੇ ਮਾੜਾ ਜਿਹਾ ਤੇ ਫੇਰ ਥੱਲੜਾ ਮਾਹੌਲ ਵੇਹਣੇ ਰਹਿਣ ਕੀ ਬਣਦਾ ਹੁਣ। ਚੈੱਕ ਕਰਕੇ ਚੱਲਦੇ ਆ। ਮੌਸਮ ਬਹੁਤ ਸੋਹਣਾ ਹੋ ਗਿਆ ਇੱਥੇ ਯਾਰ, ਘੈਂਟ ਆ ਵਿਊ। ਤੇ ਮੋਟਰਸਾਈਕਲ ਆਪਣਾ ਖੜਾ ਇੱਧਰ। ਠੀਕ ਆ, ਆ ਜਾਓ ਫਿਰ। ਲੈ ਵੀ ਸ਼ੇਕ ਤੇ ਮੈਂਗੋ ਸ਼ੇਕ ਪੀ ਲੈ ਦੋ ਦੋ ਗਲਾਸ ਤੇ ਕੰਮ ਹੁਣ ਸੈੱਟ ਆ। ਤੇ ਆਹ ਭਲਵਾਨ ਆਪਣੇ ਉਹ ਖੜੇ ਆ ਪਿੱਛੇ, ਪਿਛਲੇ ਪਾਸੇ ਆਪਣੇ ਇਹ ਡੈਮ ਆ। ਮਾਹੌਲ ਇੱਥੇ ਸੋਹਣਾ, ਰੌਣਕ ਹੈ, ਪਰ ਆਪਾਂ ਅੱਗੇ ਜਾਣਾ ਹੁਣ ਬੈਰਾਗੜ੍ਹ, ਇੱਥੋਂ ਬਿਆਸੀ ਕਿਲੋਮੀਟਰ ਆ ਬਸ, ਉੱਥੇ ਚੱਲ ਕੇ ਰੁਕਾਂਗੇ। ਪਹਿਲਾਂ ਜਾਮ ਮਿਲਿਆ, ਜਿਉਂ ਤੁਰੇ ਨਹੀਂ ਕੋਈ ਡਿੱਕਾ ਨਹੀਂ ਕਦੇ ਪਿਆ ਸੀ। ਇੱਥੇ ਰਾਹ ਥੋੜਾ ਜਿਹਾ ਭੀੜ ਹੈ। ਕਿੱਥੋਂ ਦੀ ਕੱਢ ਦੇਂਗਾ ਤੇਲ? ਵੈਸੇ ਤਾਂ ਆਪਣੇ ਕੋਲੇ ਵਾਹਵਾ ਹੈਗਾ, ਕਿੰਨੀ ਆ ਰੇਂਜ ਦਿਖਾਉਂਦਾ ਇੱਕ ਸੌ ਨੌਂ ਤੇ, ਪਰ ਫਿਰ ਵੀ ਪਵਾ ਹੀ ਲੈਨੇ, ਕੋਈ ਪਤਾ ਲੱਗਦਾ ਨਹੀਂ ਗਾਂਹ ਪੰਪ ਆਉਣਾ ਕਿ ਨਹੀਂ ਆਉਣਾ। ਪੁਲ ਆਪਾਂ ਟੱਪ ਚੱਲੇ ਤੇ ਸਾਹਮਣੇ ਹੋ ਰਹੀ ਇੱਧਰ ਫੋਟੋਗ੍ਰਾਫੀ ਵੱਡੇ ਪੱਧਰ ਤੇ ਹੋ ਰਹੀ ਹੈ। ਪਾਣੀ ਪੂਣੀ ਪੀ ਰਿਹਾ ਤੇ ਫੇਰ ਕਾਇਮ ਹੋ ਗਏ ਆ। ਸੱਚ ਪਾਸ ਦੀਆਂ ਫੋਟੋ ਵੇਖੀਆਂ ਰਾਹ 'ਚ, ਹੋਰ ਰਾਈਡਰ ਮਿਲੇ, ਪੁੱਛਿਆ ਉਹਦੇ ਬਈ ਸਨੋ ਤਾਂ ਬਹੁਤ ਹੈ, ਬਹੁਤ ਸੋਹਣਾ ਮਾਹੌਲ ਆ, ਤੇ ਉਹ ਸੁਣ ਕੇ ਮੁੰਡੇ ਖੁਸ਼ ਹੋ ਗਏ ਆ। ਤੇ ਆਪਾਂ ਨੂੰ ਹਜੇ ਜਾਣ ਤੇ ਲੱਗਣੇ ਆ, ਦੱਸਦਾ ਤੈਨੂੰ ਕਿੰਨੀ ਵਾਟ ਰਹਿ ਗਈ। ਹਜੇ ਆਪਾਂ ਉਨਾਹਠ ਕਿਲੋਮੀਟਰ ਜਾਣਾ, ਦੋ ਘੰਟੇ ਲੱਗ ਜਾਣੇ ਆ। ਕੋਈ ਗੱਲ ਨਹੀਂ, ਖਿੱਚ ਦਾਂਗੇ ਟਾਈਮ ਨਾਲ, ਜਾ ਵੜਾਂਗੇ ਤਿੰਨ ਵਜੇ ਨੂੰ ਆਪਾਂ। ਸੋਹਣਾ ਵਿਊ ਇੱਥੇ ਵੀ, ਹਜੇ ਮੀਂਹ ਮੂੰਹ ਤਾਂ ਪਿਆ ਨਹੀਂਗਾ, ਪਰ ਫੇਰ ਵੀ ਚੰਗੀ ਆ ਹਰਿਆਲੀ ਇੱਥੇ, ਜੰਗਲ ਟਾਈਪ ਗੱਲ ਬਹੁਤ। ਬੈਰਾਗੜ੍ਹ ਬੜਾ ਸੋਹਣਾ ਸੀਨ ਜਾਵੇ ਆ, ਪਹਾੜ ਵੱਢ ਕੇ ਸੜਕ ਬਣਾਈ ਆ, ਐ ਜਿਵੇਂ ਕਾਜਾ ਸਪਿੱਤੀ ਵਾਲੇ ਪਾਸੇ ਨਾ ਉਹੋ ਜਿਹਾ ਰੋਡ ਜਿਹਾ। ਇੱਥੇ ਵੀ ਲੰਗਰ ਲੱਗਾ ਪਿਆ, ਪਤਾ ਨਹੀਂ ਕੋਈ ਵਿਆਹ ਆ ਕਿ ਕੋਈ ਮਾਤਾ ਦਾ ਕੋਈ ਪ੍ਰੋਗਰਾਮ ਹੈ, ਪਰ ਪਹਿਲੀ ਵਾਰ ਵੇਖਿਆ ਕੋਈ ਪਹਾੜਾਂ 'ਚ ਲੰਗਰ ਲੱਗਿਆ, ਨਹੀਂ ਤਾਂ ਆਪਣੇ ਹੀ ਲਾਉਂਦੇ ਹੁੰਦੇ ਸਾਰੇ ਥਾਂ ਥਾਂ ਤੇ। ਚਲੋ ਵਧੀਆ ਗੱਲ। ਵੇਖਦੇ ਆ ਕੀ ਮਾਹੌਲ ਆ, ਕਾਹਦਾ ਇਹ? ਅੱਛਾ, ਕੋਈ ਮਾਤਾ ਦਾ ਹੀ ਆ ਕੁਛ। ਹਾਂ, ਅੱਗੋਂ ਗੱਡੀ ਟਰੱਕ ਆ ਗਿਆ, ਸਾਈਡ ਤੇ ਰੱਖਿਓ ਮਾੜਾ ਜਿਹਾ। ਆਪਾਂ ਬਸ ਬੈਰਾਗੜ੍ਹ ਤੋਂ ਪੈਂਤੀ ਕਿਲੋਮੀਟਰ ਪਿੱਛੇ ਆ ਤੇ ਨਿੱਕੀ ਨਿੱਕੀ ਕਣੀ ਦਾ ਮੀਂਹ ਜਿਹਾ ਆ ਗਿਆ, ਆਰਾਮਦਾਰੀ ਜਿਹੀ ਹੋ ਗਈ, ਮੌਸਮ ਹੋ ਗਿਆ ਠੰਡਾ, ਨਜ਼ਾਰਾ ਜਿਹਾ ਆਉਣ ਲੱਗ ਪਿਆ। ਤੇ ਰੋਡ ਕਹਿੰਦੇ ਆਫ ਹੋ ਗਿਆ ਵੀਰੇ, ਆਫ ਰੋਡ ਹੋ ਗਿਆ ਇਹ, ਤੇ ਮੀਂਹ ਆਨ ਹੋ ਗਿਆ। ਚਲੋ ਕੋਈ ਨਾ, ਲੋੜ ਸੀ ਕਣੀਆਂ ਜਿਹੀਆਂ ਦੀ।
ਤੀਸਾ, ਇਹ ਹੈ ਛੋਟਾ ਜਿਹਾ ਕਸਬਾ ਤੀਸਾ, ਤੇ ਇਦੋਂ ਅੱਗੇ ਬੈਰਾਗੜ੍ਹ, ਤੇ ਬੈਰਾਗੜ੍ਹ ਦੇ ਨਾਲ ਹੀ ਹੈ ਕੈਂਪਿੰਗ ਸਾਈਟ। ਉੱਥੇ ਜਾ ਕੇ ਆਪਾਂ ਨਾ ਅੱਜ ਆਪ ਦਾ ਟੈਂਟ ਟੁੰਟ ਲਾਉਣ ਦਾ ਹੈਗਾ ਪ੍ਰਬੰਧ ਆਪਣੇ ਕੋਲੇ। ਕਰਦੇ ਹਾਂ ਗੱਲਬਾਤ ਜਾ ਕੇ ਕੀ ਬਣਦਾ। ਮਿੱਤਰੋ, ਕਹਿੰਦੇ ਕਿੱਥੇ ਆ ਗਏ? ਵਾਹ ਹਾ ਹਾ ਹਾ, ਕਿਆ ਸੀਨ ਆ ਯਾਰ, ਨਜ਼ਾਰਾ ਹੀ ਆ ਗਿਆ ਵੇਖ ਕੇ। ਪਹਿਲਾਂ ਗੋਪਰੋ ਖੋਲ ਕੇ ਪਾ ਲਿਆ ਸੀ, ਇਹਦੇ ਵਿੱਚ ਟੈਂਕ ਬੈਗ 'ਚ ਕਣੀਆਂ ਹੀ ਆਉਂਦੀਆਂ ਸੀਗੀਆਂ, ਪਰ ਆ ਸੀਨ ਜਿਹਾ ਵੇਖ ਕੇ ਰਿਹਾ ਨਹੀਂ ਗਿਆ, ਸਪੈਸ਼ਲੀ ਫੇਰ ਲਾਇਆ ਹੁਣ। ਆਹ ਤਾਂ ਯਾਰ ਨਾ ਬਸ ਸਾਰੀ ਜਿੰਨਾ ਅੱਜ ਸਫ਼ਰ ਕੀਤਾ ਸਾਰੇ ਥਕਾਨ ਹੀ ਰਹਿ ਗਈ ਵੇਖ ਕੇ, ਹਨਾ ਯਾਰ। ਵਾਹ ਯਾਰ, ਕਿਆ ਬਾਤ ਹੈ ਯਾਰ। ਇੱਥੇ ਵਾਹ ਪਹਾੜ ਪੂੜ ਵੱਢ ਕੇ ਸੜਕ ਚੌੜੀ ਕਰੀ ਜਾਂਦੇ ਆ। ਆ ਲੈ ਬਈ, ਆ ਇੱਕ ਝਰਨਾ ਗਾਂ ਹੋਰ ਆ ਗਿਆ ਇੱਥੇ। ਇੱਥੋਂ ਨਰੈਣ ਆਉਣਾ ਹੈ। ਹਾਂ ਹਾਂ ਹਾਂ, ਥੱਲੋਂ ਹੀ ਲੰਘਣਾ ਪੈਣਾ, ਹੋਰ ਰਸਤਾ ਕਿਹੜਾ ਹੈ? ਕਿਵੇਂ ਬਿੰਦਰਾ, ਠੰਡ ਦਾ? ਮੈਂ ਤਾਂ ਪਾਸ ਮੈਂ ਤਾਂ ਪਾਸੇ ਹੀ ਲੰਘੂਗਾ। ਉਹ ਨਹੀਂ, ਮੈਂ ਕਿਹਾ ਇੱਧਰ ਗੋਪਰੋ ਜੇ ਨਾ ਪਾਣੀ ਪੂਣੀ ਪੈ ਜਾਏ। ਵੇਖੋ ਵੈਲੀਆ, ਕਹਿੰਦੇ ਵੈਲੀ ਦਾ ਵਿਊ ਕਿੰਨਾ ਸੋਹਣਾ। ਆਹਾ ਹਾ, ਘੈਂਟ ਆ ਕੰਮ ਬਾਈ। ਵੇਖ ਨਰਾਇਣ ਸਾਹਮਣੇ ਯਾਰ, ਕਿੰਨੀ ਹਰਿਆਲੀ ਯਾਰ, ਬਾਹਲਾ ਸੋਹਣਾ ਯਾਰ ਕੰਮ। ਦੋ ਕਿਲੋਮੀਟਰ ਰਹਿ ਗਿਆ ਬਸ, ਪਰ ਆਪਾਂ ਥੋੜਾ ਜਿਹਾ ਬੈਰਾਗੜ੍ਹ ਤੋਂ ਗਾਂਹ ਜਾਵਾਂਗੇ, ਜਿੱਥੇ ਕੈਂਪ ਕੈਂਪਿੰਗ ਸਾਈਟ ਜੀ ਬਣੀ ਆ, ਉੱਥੇ ਚੱਲਾਂਗੇ ਥੋੜਾ ਜਿਹਾ। ਉੱਥੇ ਥਾਂ ਤੂੰ ਵੇਖ ਕੇ ਚੰਗਾ ਫਿਰ ਕੋਈ ਲਾਵਾਂਗੇ ਟੈਂਟ ਆਪਦਾ। ਆਹ ਬੈਰਾਗੜ੍ਹ, ਸਵੇਰ ਦੇ ਵਹਿੰਦੇ ਸੀ ਬੈਰਾਗੜ੍ਹ, ਬੈਰਾਗੜ੍ਹ ਪਹੁੰਚ ਗਿਆ ਬੈਰਾਗੜ੍ਹ। ਹੁਣ ਆਪਾਂ ਪਰ ਥੋੜਾ ਜਿਹਾ ਅੱਗੇ ਜਾਣਾ ਹਜੇ ਆਪਾਂ, ਗਲਾ ਜਿਹਾ ਖਰਾਬ ਹੁੰਦਾ ਜਾਂਦਾ ਨਰਾਇਣ। ਚੌਂਕੀ ਜੀ ਬਣੀ ਵੀ ਆ, ਸਾਰਿਆਂ ਦਾ ਲਾਇਸੈਂਸ ਨੰਬਰ, ਐਡਰੈਸ ਨੋਟ ਕਰਕੇ ਜਾਣ ਦਿੰਦੇ ਆ। ਜਦੋਂ ਵਾਪਸ ਆਈਦਾ ਫਿਰ ਫਿਰ ਚੈੱਕ ਕਰਦੇ ਆ, ਕਿਉਂਕਿ ਨਾਲ ਹੀ ਜੰਮੂ ਕਸ਼ਮੀਰ ਦਾ ਬਾਰਡਰ ਲੱਗਦਾ, ਤਾਂ ਕਰਕੇ। ਚਲੋ ਵੀ ਜਮਾਂ ਟੌਪ ਤੇ ਫਿਰਦੇ ਆ ਪੱਕੇ ਰਾਂ। ਵੈਸੇ ਤਾਂ ਸੱਚ ਪਾਸ ਤਾਂ ਨਹੀਂ, ਬੈਰਾਗੜ੍ਹ ਤੋਂ ਅੱਗੇ ਆ ਤੇ ਨਰਾਇਣ ਲੈਣ ਨੂੰ ਫਿਰਦਾ ਆਂਡੇ, ਤੇ ਟੈਂਟ ਇੱਥੇ ਲੱਗੇ ਪਏ ਆ। ਆਹ ਹੀ ਤਾਂ ਨਹੀਂ ਕਿਤੇ ਨਰਾਇਣ ਇੱਥੇ ਟੈਂਟ ਲਾਉਣਾ ਪੈ ਜੇ ਆਪਾਂ ਨੂੰ। ਇਹ ਹੈ ਐਡਵੈਂਚਰ ਕੈਂਪ ਸੱਚ ਪਾਸ, ਪੁੱਛ ਕੇ ਨੂੰ ਮੜਾਇਆ। ਅਜੇ ਬਹਾਦਰ ਤੋਂ ਆਪਾਂ ਇੱਥੋਂ ਆਂਡੇ ਉਂਡੇ ਲੈ ਲਏ ਮੁੰਡਿਆਂ ਨੇ, ਤੇ ਆਂਦੇ ਆਮਲੇਟ ਬਣਾ ਲਾਂਗੇ। ਇਹਨਾਂ ਨੇ ਜਗ੍ਹਾ ਵੀ ਦੱਸਤੀ ਆਪਾਂ ਨੂੰ ਟੈਂਟ ਲਾਉਣ ਵਾਸਤੇ। ਆਂਦੇ ਉਹ ਲਾ ਤਾਂ ਜਿੱਥੇ ਮਰਜ਼ੀ ਲਾਓ, ਕੋਈ ਡਿੱਕਾ ਨਹੀਂ, ਪਰ ਥੋੜਾ ਜਿਹਾ ਦਸ ਕਿਲੋਮੀਟਰ ਜਾ ਕੇ ਥੱਲੇ ਲਾਇਓ, ਉੱਪਰ ਠੰਡ ਬਾਹਲੀ ਆਂਦੇ। ਚਲੋ ਜੀ, ਆਪਾਂ ਇਹਨਾਂ ਦੀ ਗੱਲ ਮੰਨ ਲਈ। ਅੱਗੇ ਚੱਲ ਕੇ ਹੁਣ ਥਾਂ ਵੇਖਦੇ ਕੋਈ ਵਧੀਆ ਜਿਹਾ। ਉਹਦੇ ਲਾਓ ਜਿੱਥੋਂ ਮਰਜ਼ੀ, ਡਿੱਕਾ ਕੋਈ ਨਹੀਂਗਾ। ਆਪਣੇ ਲੋਕੇਸ਼ਨ ਬਹੁਤ ਵਧੀਆ ਹੈਗੀ ਆ, ਇੱਥੇ ਵੀ ਟੈਂਟ ਲਾ ਸਕਦੇ ਆ, ਪਰ ਉਹ ਕਹਿੰਦਾ ਮੇਰੀ ਮੰਨੋ ਤੇ ਇੱਥੇ ਲਾਓ ਨਾ, ਠੰਡ ਬਹੁਤ ਹੋ ਜਾਂਦੀ ਇੱਥੇ ਰਾਤ ਨੂੰ, ਥੋੜਾ ਜਿਹਾ ਅੱਗੇ ਜਾ ਵੜੋ। ਪਰ ਸੀਨ ਵੀ ਬਹੁਤ ਸੋਹਣਾ ਹੈ। ਪਰ ਕੋਈ ਨਾ, ਪਹਿਲਾਂ ਅੱਗੇ ਚੱਲਦੇ ਟਰਾਈ ਕਰਦੇ ਆ, ਕੀ ਪਤਾ ਇਦੋਂ ਵੀ ਚੰਗਾ ਮਿਲ ਜੇ ਕੋਈ ਸੀਨ।
ਲੈ ਵੀ ਭਲਵਾਨੋ, ਲੋਕੇਸ਼ਨ ਮਿਲ ਗਈ ਆਪਾਂ ਨੂੰ ਬਹੁਤ ਸੋਹਣੀ। ਇੱਥੇ ਪਹਿਲਾਂ ਵੀ ਟੈਂਟ ਲੱਗੇ ਆ। ਇਹ ਅੱਜ ਦੇਣਾ ਹੈ ਸਾਨੂੰ ਦੋ ਸੌ ਰੁਪਈਆ ਦੇ ਦਿਓ, ਕੋਈ ਚੱਕਰ ਨਹੀਂ। ਇੱਥੇ ਟੈਂਟ ਤੁਸੀਂ ਲਾ ਲਓ ਬੇਫਿਕਰ ਹੋ ਕੇ, ਤੇ ਖਾਣ ਪੀਣ ਨੂੰ ਵੀ ਮਾੜਾ ਮੋਟਾ ਇੱਥੇ ਬਣਿਆ ਹੈਗਾ, ਪਰ ਆਪਣੇ ਕੋਲੇ ਤਕਰੀਬਨ ਸਾਰਾ ਕੁਝ ਹੈਗਾ ਹੀ, ਆਪਾਂ ਨੂੰ ਲੋੜ ਹੀ ਨਹੀਂ ਕਿਸੇ ਚੀਜ਼ ਦੀ। ਵਿਊ ਦਿਖਾਉਣਾ ਤੁਹਾਨੂੰ ਸਾਹਮਣੇ ਮਾੜਾ ਜਿਹਾ, ਵੇਖਣ ਵਾਲੀ ਚੀਜ਼ ਹੈ ਯਾਰ। ਇੱਧਰ ਨੂੰ ਵੇਖ, ਕਿਆ ਬਾਤ ਹੈ ਯਾਰ, ਬਾਹਲਾ ਘੈਂਟ ਵਿਊ ਆ ਤਾਂ ਨਾ ਬੰਦੇ ਦਾ ਬੱਸ ਨੂੰ ਵੇਖ ਵੇਖ ਕੇ ਜੀ ਲੱਗੀ ਜਾਂਦਾ, ਐ ਲੱਗਦਾ ਹੀ ਨਹੀਂ ਵੀ ਕੁਛ ਹੋਰ ਵੇਖੀਏ। ਐ ਬਸ ਇੱਥੋਂ ਆਪਾਂ ਕੱਲ ਨੂੰ ਸੱਚ ਪਾਸ ਹੈਗਾ, ਇੱਥੋਂ ਵੀਹ ਬਾਈ ਕਿਲੋਮੀਟਰ ਹੈਗਾ, ਤੇ ਉੱਥੇ ਟਾਈਮ ਹੁੰਦਾ ਸ਼ਾਮ ਨੂੰ ਚਾਰ ਵਜੇ ਤੱਕ ਮੁੜਨਾ ਹੁੰਦਾ, ਤਾਂ ਕਰਕੇ ਅੱਜ ਤਾਂ ਫਿਰ ਆਪਾਂ ਇੱਥੇ ਲਾਉਨੇ ਟੈਂਟ ਟੁੰਟ, ਰੈਸਟ ਕਰਾਂਗੇ ਤੇ ਕੱਲ ਨੂੰ ਫਿਰ ਆਪਾਂ ਉਧਰ ਨੂੰ ਚੱਲਾਂਗੇ। ਕਿਆ ਨਜ਼ਾਰਾ ਯਾਰ, ਆਹਾ ਜੀ ਕਰਦਾ ਵੇਖੀ ਚੱਲ ਗਏ। ਚੱਲ ਵੀ ਨਰੈਣ ਸਿਆ, ਹੁਣ ਆਪਾਂ ਲਾਈਏ ਟੈਂਟ ਹਨਾ, ਸਮਾਨ ਕੱਢ ਲਈਏ ਸਾਰਾ। ਚਲੋ ਲੈ ਵੀ ਟੈਂਟ ਆਪਾਂ ਲਾਤਾ। ਇਹ ਟੈਂਟ ਆਪਾਂ ਦੋ ਹਜ਼ਾਰ ਬੱਤੀ ਚ ਲਿਆਂਦਾ ਸੀਗਾ, ਉਦੋਂ ਲਾਇਆ ਸੀ ਦੋ ਤਿੰਨ ਵਾਰੀ ਜਦੋਂ ਲੈ ਗਏ ਸੀ, ਉਦੋਂ ਬਾਅਦ ਬਸ ਅੱਜ ਹੀ ਖੋਲਿਆ। ਆ ਗੱਦੇ ਤਾਂ ਵਰਤ ਲਏ ਸੀ ਇੱਕ ਦੋ ਹੋਰ, ਨਹੀਂ ਤੇ ਸਮੈਲ ਹੁਣ ਤਾਂ ਧੁੱਪ ਹੈਗੀ ਆ ਤੇ ਠੀਕ ਹੋ ਜਾਊਗਾ।
ਚੰਗਾ ਹੋਇਆ ਖੋਲ ਲਿਆ ਆਪਾਂ। ਆ ਸਲੀਪਿੰਗ ਬੈਗ ਚੱਕ ਲਈ ਬਈ ਆਪਦਾ, ਨਾਲੇ ਆਹ ਰੱਸੀ ਚੱਕ ਲਈ ਆਪਣੀ।
ਬਾਕੀ ਤਿਆਰੀ ਆਪਣੀ ਪੂਰੀ ਹੋ ਗਈ, ਕੁਰਸੀਆਂ ਕਰਸੀਆਂ ਗੱਦੇ 'ਚ ਹਵਾ ਭਰੀ ਜਾਂਦੇ ਆ। ਮਾਹੌਲ ਤਾਂ ਯਾਰ ਬਾਹਲਾ ਹੀ ਸੋਹਣਾ ਹੈ।
ਆ ਨੇੜੇ ਕਰ ਲਾ ਆਪਣਾ, ਰੱਸੀ ਵੀ ਆਪਣੀ ਆ, ਸਲੀਪਿੰਗ ਬੈਗ ਵੀ ਆਪਣਾ।
ਬਸ ਆ ਕਰਦੇ ਆ ਤਿਆਰੀ ਫਿਰ ਆਪਾਂ। ਕਿਆ ਹੈ ਪਤੰਦਰਾ।
ਤੇ ਬਈ ਹੁਣ ਥੱਲੇ ਆ ਸਾਲਾ, ਥੱਲੇ ਥਾਂ ਤਾਂ ਪਈ ਆ।
ਲੈ ਵੀ ਨਰਾਇਣ ਸਿੰਘ ਨੇ ਮੈਗੀ ਤੇ ਬਣਾਤੀ ਆ, ਪਰ ਕੁਰਸੀ ਲੁੱਕ ਚ ਫਸਾਤੀ ਸੀਗੀ, ਮਸਾਂ ਖਿੱਚ ਕੇ ਕੱਢੀ ਮੁੰਡੇ ਨੇ।
ਮਹਾ ਮੈਂ ਉਹਦੇ ਪੈਰ ਮਹਾ ਖਿੱਚੇ।
ਲੈ ਵੀ ਟੈਂਟ ਆਪਣਾ ਬਿਲਕੁਲ ਰੈਡੀ ਹੈ, ਗੱਦੇ ਗੁੱਦੇ ਆਪਾਂ ਵਿਛਾ ਲਏ ਆ, ਹਵਾ ਭਰ ਕੇ, ਤੇ ਆਹ ਆਪਣੇ ਪਏ ਸਲੀਪਿੰਗ ਬੈਗ। ਮਾਹੌਲ ਬਣ ਗਿਆ ਸੋਹਣਾ। ਭੁੱਖ ਲੱਗੀ ਪਈ ਹੈ ਪੂਰੀ, ਤੇ ਹੁਣ ਆਪਾਂ ਮੈਗੀ ਖਾਂਦੇ ਆ ਪਹਿਲਾਂ ਤਾਂ ਮੈਗੀ। ਲੈ ਵੀ ਮੈਗੀ ਆਪਣੀ ਬਿਲਕੁਲ ਤਿਆਰ। ਕਿਵੇਂ ਪਿੰਦਰ ਬਣੀ ਹੈ? ਇਹ ਨਰਾਇਣ ਨੇ ਬਣਾਈ ਹੈ। ਹੈਂ ਨਰਾਇਣ, ਤੂੰ ਤਾਂ ਕਹੇਂਗਾ ਹੀ
ਬੰਦੇ ਨੂੰ ਪੁੱਛ ਲਾ।
ਬੰਦੇ ਨੂੰ ਪੁੱਛ ਲੈ, ਖਵਾ ਕੇ ਚੈੱਕ ਕਰਾ ਲਾ।
ਭੁੱਖ ਲੱਗੀ ਨਾ, ਭੁੱਖ ਲੱਗੀ ਆ, ਜਿਹੋ ਜਿਹੀ ਮਰਜ਼ੀ ਖਾ ਲਓ, ਸਵਾਦ ਲੱਗਣੀ ਹੈ।
ਭੁੱਖ ਲੱਗ, ਸਹੀ ਗੱਲ ਆ, ਭੁੱਖ ਤਾਂ ਬਹੁਤ ਲੱਗੀ ਹੈ ਨਾ। ਚਲੋ ਫਿਰ ਚੱਕੀਏ ਫੱਟੇ ਦੇ।
ਲੈ ਵੀ ਕਹਿੰਦੇ ਦੁਬਾਰਾ ਮੁੰਡਿਆਂ ਨੇ ਗੈਸ ਚਲਾ ਲਿਆ, ਹੁਣ ਚੌਲ ਬਣਨਗੇ। ਫੇਰ ਕਹਿੰਦੇ ਸੀ ਆਂਡੇ ਲਿਆਂਦੇ, ਭੁਰਜੀ ਬਣਾਵਾਂਗੇ। ਤੇ ਆਹ ਜਿਹੜੇ ਇੱਧਰ ਢਾਬੇ ਵਾਲੇ ਆ, ਉਹ ਕਹਿੰਦੇ ਫੁਲਕੇ ਅਸੀਂ ਦੇ ਦਿਆਂਗੇ ਤੁਹਾਨੂੰ।
ਉਹ ਡਬਲ ਪਾਉਣਾ ਪਾਣੀ ਉਹਦੇ ਨਾਲ, ਉਹਦੇ ਨਾਲ ਡਬਲ ਪਾਉਣਾ ਪਾਣੀ ਬਈ, ਥੋੜਾ ਹੋਊਗਾ।
ਦੇਖਦੇ ਹਾਂ, ਪਾਣੀ ਵੀਰੇ ਡਬਲ ਪਾਈਦਾ ਤੇ ਬੜਾ ਸੋਹਣਾ ਮੌਸਮ ਆ ਬਾਈ, ਸਾਹਮ ਠੰਡ ਆ, ਸਾਹਮਣੇ
ਵੇਖੀ ਬਹੁਤ ਹੋਊਗਾ, ਵੇਖੀ ਡਬਲ
ਇਹ ਪਾਣੀ ਹੋਰ ਪੈ ਜਾਂਦਾ ਮਗਰੋਂ ਯਾਰ, ਇਹ ਵੀ ਗੱਲ ਹੁੰਦੀ ਆ।
ਸਨੋ ਪਈ ਆ,
ਥੋੜਾ ਹੋਰ ਪਾ ਫਿਰ।
ਬਾਹਲਾ ਘੈਂਟ ਵਿਊ ਹੈ, ਸਿਰਾ ਹੀ ਹੋ ਗਿਆ। ਬਹੁਤ ਵਧੀਆ ਲੋਕੇਸ਼ਨ ਆ।
ਹਾਂ
ਲੈ ਵੀ ਸਾਡੇ ਸ਼ੈਫ ਨੇ ਚੌਲ ਧਰਤੇ ਆ, ਚੌਲਾਂ ਦਾ ਤਾਂ ਪਤਾ ਨਹੀਂ ਰਿੱਝਣੇ ਨੂੰ, ਨਹੀਂ ਡੱਬਾ ਜ਼ਰੂਰ ਸਾੜੂਗਾ ਜਿੰਨੀ ਗੈਸ ਛੱਡੀ ਬੈਠਾ ਹੈ। ਗੈਸ ਘੱਟ ਕਰ ਲੈ, ਚੌਲ ਵੀ ਨਹੀਂ ਰਹਿਣੇ, ਡੱਬਾ ਵੀ ਨਹੀਂ ਰਹਿਣਾ।
ਨਹੀਂ ਨਹੀਂ, ਇੰਨਾ ਵੀ ਹੈ ਨਹੀਂਗਾ, ਕੋਈ ਨਹੀਂ।
ਹਾਂ ਲੈ ਵੀ ਪਤਾ ਨਹੀਂ ਚੌਲ ਆ ਕਿ ਮੈਗੀ, ਇੱਕੋ ਜਿਹਾ ਕੋਈ ਬਣਿਆ ਖੜਾ।
ਨਹੀਂ ਚੌਲ ਹੀ ਆ, ਵਿੱਚ ਮੈਗੀ ਮਸਾਲਾ ਪਾਇਆ ਨਾ।
ਲੈ ਵੀ ਆਹ ਮੁੰਡਾ ਕਹਿੰਦੇ ਗੰਢੇ ਗੁੰਡੇ ਬਹੁਤ ਸੋਹਣੇ ਚੀਰਦਾ ਯਾਰ। ਲੈ ਇਹ ਕੈਨੇਡਾ ਕੱਟ ਕੇ ਆਇਆ ਗੰਢੇ, ਥੋੜਾ ਜਿਹਾ ਟਾਈਮ ਹਿਸਾਬ ਜਿਹਾ ਆਇਆ ਵਾ ਇਹਨੂੰ।
ਉਹਦਾ ਸਵਾਦ ਕਿੰਨਾ ਆਉਂਦਾ ਹੋਣਾ।
ਪਰ ਜਿੱਥੇ ਝੋਨਾ ਲਾਉਂਦੇ ਆ ਤੇ ਉੱਥੇ ਮੀਂਹ ਪਾਉਣਾ ਔਖਾ ਹੋਇਆ
ਬਸ ਹੋਰ ਪਿੱਛੇ ਨੂੰ ਕਰ ਲੈ,
ਕਰਦਾ ਹੈ ਕਰਦਾ।
ਪਿਆ। ਇੱਥੇ ਬੈਠਿਆ ਬੈਠਿਆ ਬਿਨਾਂ ਗੱਲ ਮੀਂਹ ਆ ਗਿਆ। ਆਹ ਤਾਂ ਵਾਹਵਾ ਜੇ ਆਪਣੇ ਟੈਂਟ ਦਾ ਮੂਹਰੇ ਬਰਾਂਡਾ ਜਿਹਾ ਬਣਿਆ ਵਾ।
ਹੋਰ ਪਿੱਛੇ ਕਰ ਲੈ, ਹੋਰ ਕਰ ਲੈ, ਕਰ ਲੈ, ਕਰ ਲੈ ਬਸ।
ਸਾਨੂੰ ਇਸ ਲੋੜ ਨਹੀਂ ਸੀ।
ਹਾਂ
ਆਹ ਸਮਾਨ ਚੁੱਕ ਕੇ ਆਪਾਂ ਅੰਦਰ ਕਰ ਲਿਆ।
ਹੁਣ ਮੇਰੀ ਗੱਲ ਸੁਣ, ਹੁਣ ਆ ਚੌਲ ਕੱਢਣੇ ਕਰਾਂ ਇੱਥੇ
ਟਮਾਟਰ ਟਮੂਟਰ ਹੁਣ ਚੀਰੇ ਪਏ ਆ।
ਕੱਟ ਲਾਂਗੇ, ਉਹਦੇ ਵਾਸਤੇ ਕੋਈ ਭੱਲੇ ਆਉਣੇ ਆ ਜਾਂ ਡਿਸਪੋਜ਼ ਨਾਲ ਕੱਢ ਲਾਂਗੇ।
ਮੈਂ ਲੈ ਕੇ ਆ ਭਾਂਡਾ ਸਬਜ਼ੀ
ਦੋ ਸ਼ੈਫ ਆਪਸ ਵਿੱਚ ਭਿੜ ਰਹੇ ਆ।
ਹਾਂ ਉਹ ਥਾਲ ਜਿਹਾ ਦੇ ਸਾਨੂੰ ਕੋਈ ਯਾਰ।
ਉਹ ਕਹਿੰਦਾ ਪਾਣੀ ਪਾ, ਉਹ ਕਹਿੰਦਾ ਨਾ ਪਾ, ਪਤਾ ਨਹੀਂ ਕੀ ਕਰਨਗੇ, ਜਾਂ ਤਾਂ ਪਾਣੀ ਪਾਣੀ ਕਰ ਦੇਣਗੇ ਲੱਗਦਾ ਹੈ ਅੱਜ।
ਆਰ ਪੜਦਾ ਚਲਾ
ਲੈ ਵੀ ਚੌਲ ਆਪਣੇ ਬਿਲਕੁਲ ਤਿਆਰ ਪਏ ਆ ਤੇ ਇਹਦੇ ਤੜਕਾ ਤੁੜਕਾ ਲਾ ਲਿਆ, ਵਿੱਚ ਮਿਕਸ ਕਰ ਦਿਆਂਗੇ ਤੇ ਖਾ ਪੀ ਕੇ ਪੈਂਦੇ ਆ। ਅੱਜ ਦੀ ਆਪਾਂ ਜਿਹੜਾ ਵਲੌਗ ਆ ਬਸ ਇੱਥੇ ਖਤਮ ਕਰਦੇ ਆ। ਕੱਲ ਨੂੰ ਸਵੇਰੇ ਫਿਰ ਆਪਾਂ ਦੇਖਦੇ ਹਾਂ ਕੱਲ ਦਾ ਕੀ ਮਾਹੌਲ ਆ, ਕਿਉਂਕਿ ਅੱਜ ਮੀਂਹ ਪੈ ਗਿਆ ਵਾਹਵਾ, ਬਾਹਰ ਕਿਤੇ ਨਿਕਲ ਨਹੀਂ ਜਾਣਾ, ਬਸ ਖਾ ਕੇ ਇੱਥੇ ਦਵਾ ਦਵਾ ਟੇਢਾ ਹੀ ਹੋ ਜਾਣਾ ਆਪਾਂ ਹੁਣ। ਠੀਕ ਆ ਨਰਾਇਣ ਸਿੰਘ?
ਓਕੇ।
ਓਕੇ।
ਆ ਆ ਵੀ ਪੱਟੀ ਬਈ ਯਾਰ।